ਪੰਜਾਬ ਸਰਕਾਰ ਨੇ ਮੁੜ ਮੁਲਾਜ਼ਮ ਜਥੇਬੰਦੀਆਂ ਨੂੰ ਮੰਗਾਂ ਮੰਨਣ ਦਾ ਭਰੋਸਾ ਦਿੱਤਾ, ਵਾਅਦੇ ਦਿੱਤੇ ਨੇ ਔਰ ਇਹ ਗੱਲ ਕਹੀ ਹੈ ਵੀ ਸਮਾਂਬੱਧ ਢੰਗ ਨਾਲ ਮੁਲਾਜ਼ਮਾਂ ਦੀਆਂ ਮੰਗਾਂ ਦਾ ਨਿਪਟਾਰਾ ਕੀਤਾ ਜਾਵੇਗਾ। ਦਰਅਸਲ ਕੈਬਨਿਟ ਸਬ ਕਮੇਟੀ ਵੱਲੋਂ 8 ਮੁਲਾਜ਼ਮ ਜਥੇਬੰਦੀਆਂ ਨੂੰ ਗੱਲਬਾਤ ਦਾ ਸੱਦਾ ਦਿੱਤਾ ਸੀ ਔਰ ਇਹ ਗੱਲਬਾਤ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੁਲਾਜ਼ਮ ਵਫਦਾਂ ਨਾਲ ਕੀਤੀ। ਇੱਕ ਇੱਕ ਕਰਕੇ ਮੁਲਾਜ਼ਮ ਯੂਨੀਅਨਾਂ ਦੇ ਵਫਦ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਮਿਲੇ ਔਰ ਉਹਨਾਂ ਨੂੰ ਆਪਣੇ ਦੁੱਖੜੇ ਦੱਸੇ, ਆਪਣੀਆਂ ਮੰਗਾਂ ਦੱਸੀਆਂ ਤੇ ਵਿੱਤ ਮੰਤਰੀ ਇਕੱਲੇ ਇਕੱਲੇ ਨੂੰ ਭਰੋਸਾ ਦਿੰਦੇ ਰਹੇ। ਵਿੱਤ ਮੰਤਰੀ ਨੇ ਮੌਕੇ ਤੇ ਹੀ ਜਿਹੜੇ ਅਧਿਕਾਰੀ ਮੌਜੂਦ ਸੀ ਉਹਨਾਂ ਕੋਲੋਂ ਮੁਲਾਜ਼ਮ ਮੰਗਾਂ ਬਾਰੇ ਜਾਣਕਾਰੀ ਹਾਸਲ ਕੀਤੀ ਔਰ ਵਫਦਾਂ ਨੂੰ ਭਰੋਸਾ ਦਿੱਤਾ ਵੀ ਹਮਦਰਦੀ ਨਾਲ ਤੇ ਸਮਾਂਬੱਧ ਢੰਗ ਨਾਲ ਮੰਗਾਂ ਦੇ ਨਿਪਟਾਰੇ ਕੀਤੇ ਜਾਣਗੇ। ਇਸ ਮੌਕੇ ਹਰਪਾਲ ਚੀਮਾ ਨੇ ਅਧਿਕਾਰੀਆਂ ਨੂੰ ਵੀ ਆਦੇਸ਼ ਦਿੱਤੇ ਵੀ ਜਿਹੜੇ ਫੈਸਲੇ ਮੀਟਿੰਗ 'ਚ ਹੋਏ ਨੇ ਉਹਨਾਂ ਨੂੰ ਇੰਪਲੀਮੈਂਟ ਕਰਨ ਲਈ ਯਤਨ ਤੇਜ਼ ਕੀਤੇ ਜਾਣ। ਔਰ ਸਰਕਾਰ ਨੇ ਇਸ ਸਬੰਧ ਵਿੱਚ ਜਿਹੜਾ ਬਿਆਨ ਜਾਰੀ ਕੀਤਾ ਉਹਦੇ ਵਿੱਚ ਦਾਅਵਾ ਕੀਤਾ ਵੀ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਦੇ ਲੀਡਰ ਮਿਲੇ ਨੇ ਹਰਪਾਲ ਚੀਮਾ ਹੁਣਾਂ ਨੂੰ, ਉਹਨਾਂ ਨੇ ਸੁਣਵਾਈ ਜਿਹੜੀ ਹੋਈ ਹੈ ਉਹਨਾਂ ਦੀ ਉਹਦੇ ਤੇ ਤਸੱਲੀ ਪ੍ਰਗਟ ਕੀਤੀ ਹੈ ਔਰ ਬੜੇ ਖੁਸ਼ਗਵਾਰ ਮਾਹੌਲ 'ਚ ਜਿਹੜੀਆਂ ਮੀਟਿੰਗਾਂ ਹੋਈਆਂ ਉਹਦੀ ਸ਼ਲਾਘਾ ਵੀ ਕੀਤੀ ਹੈ। ਇਹਨਾਂ ਮੀਟਿੰਗਾਂ ਵਿੱਚ ਮੁੱਖ ਤੌਰ ਤੇ ਜਿਹੜੇ ਮੁੱਦੇ ਉੱਠੇ ਨੇ ਉਹਦੇ ਵਿੱਚ ਕੇਂਦਰੀ ਸਕੇਲਾਂ ਦੀ ਥਾਂ ਤੇ ਪੰਜਾਬ ਸਕੇਲ ਦੇਣ ਦੇ ਚਰਚਾ ਹੋਈ ਹੈ। ਬੇਰੁਜ਼ਗਾਰ ਮੋਰਚਾ ਜਿਹੜਾ ਮਿਲਿਆ ਉਹਨੇ ਆਪਣੇ ਦੁੱਖੜੇ ਰੋਏ ਵੀ ਕਿਵੇਂ ਬੇਰੁਜ਼ਗਾਰੀ ਕਾਰਨ ਉਹ ਆਪਣੀਆਂ ਉਮਰਾਂ ਜਿਹੜੀਆਂ ਰੋਲ ਰਹੇ ਨੇ, ਇੱਥੋਂ ਤੱਕ ਕਿ ਵੱਡੇ ਪੱਧਰ ਤੇ ਉਹਨਾਂ ਦੇ ਸਾਥੀ ਓਵਰੇਜ ਹੋ ਗਏ ਨੇ ਪਰ ਨੌਕਰੀਆਂ ਮਿਲਣ ਦਾ ਨਾਂ ਨਹੀਂ ਲੈ ਰਿਹਾ। ਉਹਨਾਂ ਨੇ ਤੁਰੰਤ ਉਹਨਾਂ ਨੂੰ ਰੁਜ਼ਗਾਰ ਦੇਣ ਦੀ ਮੰਗ ਕੀਤੀ। ਇਸੇ ਤਰ੍ਹਾਂ ਕੱਚੇ ਅਧਿਆਪਕਾਂ ਨੇ ਉਹਨਾਂ ਨੂੰ ਪੱਕੇ ਕਰਨ ਦੀ ਅਪੀਲ ਕੀਤੀ ਤੇ ਠੇਕਾ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਮੁੱਦੇ ਵੀ ਇਹਨਾਂ ਮੀਟਿੰਗਾਂ ਵਿੱਚ ਚਰਚਾ ਦਾ ਵਿਸ਼ਾ ਰਹੇ। ਇਹ ਜਿਹੜੀਆਂ ਮੀਟਿੰਗਾਂ 8 ਹੋਈਆਂ ਨੇ ਜਿਨ੍ਹਾਂ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸੁਣਿਆ, ਇਹਨਾਂ ਮੀਟਿੰਗਾਂ ਵਿੱਚ ਮੁੱਖ ਤੌਰ ਤੇ 3704 ਅਧਿਆਪਕ ਯੂਨੀਅਨ ਦੇ ਹਰਜਿੰਦਰ ਸਿੰਘ, ਯਾਦਵਿੰਦਰ ਸਿੰਘ ਤੇ ਜੀਵਨਜੋਤ ਸਿੰਘ ਸ਼ਾਮਲ ਸੀ। ਇਸੇ ਤਰ੍ਹਾਂ ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਜਸਵੰਤ ਸਿੰਘ ਘੁਬਾਇਆ, ਰਮਨ ਕੁਮਾਰ ਮਲੋਟ ਤੇ ਹਰਜਿੰਦਰ ਸਿੰਘ ਝੁਨੀਰ ਸ਼ਾਮਲ ਸਨ। ਇਸੇ ਤਰ੍ਹਾਂ ਮੈਰੀਟੋਰੀਅਸ ਟੀਚਰ ਯੂਨੀਅਨ ਵੀ ਮਿਲੀ ਔਰ ਇਹਨਾਂ ਦੀ ਜਿਹੜੀ ਵਫਦ ਸੀ, ਉਹਦੀ ਅਗਵਾਈ ਡਾਕਟਰ ਟੀਨਾ, ਡਾਕਟਰ ਅਜੇ ਸ਼ਰਮਾ ਤੇ ਦਵਿੰਦਰ ਸਿੰਘ ਨੇ ਕੀਤੀ। ਇਸ ਤੋਂ ਇਲਾਵਾ AIE ਕੱਚੇ ਅਧਿਆਪਕ ਯੂਨੀਅਨ ਵੱਲੋਂ ਤਜਿੰਦਰ ਕੌਰ ਤੇ ਮੰਜੂ ਸ਼ਰਮਾ ਨੇ ਆਪਣਾ ਪੱਖ ਵਿੱਤ ਮੰਤਰੀ ਅੱਗੇ ਰੱਖਿਆ ਤੇ 10 ਸਾਲ ਸੇਵਾ ਪੂਰੀ ਕਰ ਚੁੱਕੇ ਕੱਚੇ ਅਧਿਆਪਕ ਯੂਨੀਅਨ ਦੇ ਲੀਡਰ ਜਸਪਾਲ ਸਿੰਘ ਤੇ ਬਲਜਿੰਦਰ ਮੁਕਤਸਰ ਨੇ ਵੀ ਵਿੱਤ ਮੰਤਰੀ ਮੂਹਰੇ ਆਪਣਾ ਸਾਰਾ ਮਸਲਾ ਰੱਖਿਆ। ਬੇਰੁਜ਼ਗਾਰ 646 PTI 2020 ਅਧਿਆਪਕ ਯੂਨੀਅਨ ਦੇ ਆਗੂ ਗੁਰਲਾਬ ਸਿੰਘ, CP Sharma ਤੇ ਵਕੀਲ ਰਾਮ ਨੇ ਆਪਣਾ ਪੱਖ ਸਰਕਾਰ ਅੱਗੇ ਰੱਖਿਆ। ਇਸੇ ਤਰ੍ਹਾਂ PWD Field and Workshop Worker Union ਦੇ ਮੱਖਣ ਸਿੰਘ ਵਹਿਦਪੁਰੀ ਤੇ ਉਹਨਾਂ ਦੇ ਨਾਲ ਬਲਜਿੰਦਰ ਸਿੰਘ ਨੇ ਆਪਣੀਆਂ ਮੰਗਾਂ ਵਿਸਥਾਰ ਸਹਿਤ ਵਿੱਤ ਮੰਤਰੀ ਅੱਗੇ ਰੱਖੀਆਂ। All Punjab DST CTS Contract Guest Faculty Instructor Union ਦੇ ਲੀਡਰ ਸੰਦੀਪ ਸਿੰਘ, ਕਿਰਨਦੀਪ ਸਿੰਘ ਤੇ ਨੀਨਾ ਰਾਣੀ ਨੇ ਵੀ ਇਹ ਮੁੱਦੇ ਜਿਹੜੇ ਸਰਕਾਰ ਅੱਗੇ ਰੱਖੇ। ਸੋ ਕੁੱਲ 8 ਯੂਨੀਅਨਾਂ ਨੂੰ ਪੰਜਾਬ ਸਰਕਾਰ ਨੇ ਇੱਕ ਵਾਰ ਫਿਰ ਭਰੋਸਾ ਦਿੱਤਾ, ਉਹਨਾਂ ਦੀਆਂ ਮੰਗਾਂ ਦਾ ਨਿਪਟਾਰਾ ਜਲਦੀ ਕੀਤਾ ਜਾਵੇਗਾ।